ਪਹਿਲਾਂ ਸਟਾਕਸ ਦੇ ਜ਼ਰੀਏ ਪੈਸੇ ਨੂੰ ਕੀਤਾ ਬਰਬਾਦ, ਤਾਂ ਫਿਰ ਪੈਸਾ ਜਲਦੀ ਜਲਦੀ ਇਕੱਠਾ ਕਰਨ ਦੀ ਲਾਲਸਾ ਨੇ ਇੱਕ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਦੂਸਰਾ ਹੁਣ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਘਟਨਾ ਨੂੰ ਅੰਜਾਮ ਦੇਣ ਵਾਲਾ ਫਿਲਹਾਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਇਸ ਵੇਲੇ ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ ਨੇ, ਗੱਲਬਾਤ ਕਰਦੇ ਹਾਂ। ਸਰ, ਜੋ ਘਟਨਾ ਹਾਲ ਬਾਜ਼ਾਰ ਦੇ ਵਿੱਚ ਹੋਈ ਆ, ਦਰਸ਼ਕਾਂ ਨੂੰ ਜਾਣਕਾਰੀ ਦਿਓ।
ਇਹ ਤਕਰੀਬਨ 11:30 ਵਜੇ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ। ਮਿਸਟਰ ਬੰਸਲ, ਸਾਰਾ ਪਰਿਵਾਰ ਜਿਹੜਾ ਕਰੰਸੀ ਨੋਟਸ ਦੇ ਚੇਂਜ ਐਕਸਚੇਂਜ ਨਵੇਂ ਤੇ ਪੁਰਾਣੇ ਦਾ ਕਰਦਾ ਸੀ, ਉਹਨਾਂ ਕੋਲ ਇੱਕ ਕਸਟਮਰ ਗਿਆ ਤੇ ਉਹਨੇ ਉਹਨਾਂ ਨੂੰ ਪਹਿਲਾਂ ਰਿਕੁਐਸਟ ਕੀਤੀ ਕਿ ਉਹਨੂੰ ਕੋਈ 11 ਲੱਖ ਦੇ ਕਰੀਬ ਪੈਸੇ ਚਾਹੀਦੇ ਨੇ ਔਰ ਉਹਨਾਂ ਨੇ ਉਹਦਾ ਅਰੇਂਜਮੈਂਟ ਕੀਤਾ ਕਰਨ ਵਾਸਤੇ ਟਾਈਮ ਮੰਗਿਆ। ਤਕਰੀਬਨ 11:30 ਜਦੋਂ ਪਹੁੰਚਿਆ ਉਹਨਾਂ ਕੋਲ, ਇਹਨੇ ਉਹਨਾਂ ਨੂੰ ਇਹ ਵੀ ਰਿਕੁਐਸਟ ਕਰ ਦਿੱਤੀ ਗਿਣੀ ਮਿਥੀ ਸਾਜ਼ਿਸ਼ ਦੇ ਵਿੱਚ ਕਿ ਤੁਸੀਂ ਇਹ ਚੀਜ਼ ਜਿਹੜੀ ਹੈ ਬੇਸਮੈਂਟ ਮਾਰਕੀਟ ਔਰ ਜਿਹੜਾ ਗੋਡਾਊਨ ਹੈ ਉਹਨਾਂ ਦਾ, ਉੱਥੇ ਹੀ ਮੈਂ ਡਿਲੀਵਰੀ ਲਊਂਗਾ। ਉਹਨਾਂ ਨੇ ਭੋਲਪਣੇ 'ਚ ਇਹ ਨਹੀਂ ਗੱਲ ਰਿਅਲਾਈਜ਼ ਕੀਤੀ ਕਿ ਉੱਥੇ ਕੋਈ ਵੀ ਹੁੰਦਾ ਨਹੀਂ ਔਰ ਬਿਲਕੁਲ ਉਹ ਸੁੰਨਸਾਨ ਜਗ੍ਹਾ ਹੈ। ਤੋ ਜਦੋਂ ਹੀ ਉਹਨਾਂ ਨੇ ਬੈਗ ਉੱਥੇ ਰੱਖਿਆ ਤੇ ਇਹਨੇ ਬੈਗ ਖੋਲ੍ਹਿਆ ਤੇ ਉਸ ਤੋਂ ਬਾਅਦ ਇਹਦੇ ਕੋਲ ਕਿਉਂਕਿ ਇੱਕ ਸੂਆ ਸੀਗਾ, ਜਿਹੜੇ ਇਹਦੇ ਫਾਦਰ ਕਿਉਂਕਿ ਕਾਰਪੈਂਟਰ ਦਾ ਕੰਮ ਕਰਦੇ ਆ, ਉਹ ਇਹਨੇ ਸੋਚਿਆ ਕਿ ਇਹਨਾਂ ਨੇ ਮੈਨੂੰ ਪਹਿਚਾਣ ਲੈਣਾ। ਇਹਨਾਂ ਨੇ ਉਹਨਾਂ ਨੂੰ ਮਾਰ ਦੇਣ ਦੀ ਨੀਤ ਨਾਲ ਬਹੁਤ ਜ਼ਿਆਦਾ ਵਾਰ ਕੀਤੇ ਔਰ ਆਪਣੇ ਵੱਲੋਂ ਮਾਰ ਕੇ ਸੁੱਟਿਆ ਹੈ। ਤੇ ਉੱਥੇ ਫਿਰ ਇਮੀਡੀਏਟਲੀ ਦੋਨਾਂ ਨੂੰ ਸ਼ਿਫਟ ਕੀਤਾ ਗਿਆ ਹਸਪੀਟਲ, ਜਿੱਥੇ ਅਨਫੋਰਚੂਨੇਟਲੀ ਮਿਸਟਰ ਕੁਲਦੀਪ ਬੰਸਲ ਦੀ ਮੌਤ ਹੋ ਗਈ, ਜਿਨ੍ਹਾਂ ਦੀ ਉਮਰ ਤਕਰੀਬਨ 70 ਸਾਲ ਸੀ, ਔਰ ਦਿਨੇਸ਼ ਉਹਨਾਂ ਦਾ ਬੇਟਾ ਜ਼ੇਰੇ ਇਲਾਜ ਹੈ, ਉਹ ਵੀ ਕਾਫੀ ਸੀਰੀਅਸਲੀ ਇੰਜਰਡ ਹੈ। ਜਦੋਂ ਸਾਨੂੰ ਇਹ ਖਬਰ ਮਿਲੀ ਤਾਂ ਸਾਡੇ ਸੀਨੀਅਰ ਅਫਸਰ ਸਾਰੇ ਮੌਕੇ ਤੇ ਪਹੁੰਚੇ, ਟੀਮਸ ਬਣਾਈਆਂ ਗਈਆਂ ਔਰ ਅਸੀਂ ਆਇਡੈਂਟੀਫਾਈ ਕਰ ਲਿਆ ਅਕਿਊਜ਼ਡ ਨੂੰ ਔਰ ਉਸ ਤੋਂ ਬਾਅਦ ਇਹਦੀ ਹੁਣ ਅਰੈਸਟ ਕੀਤੀ, ਜਿਸ ਤੋਂ 10,50,000 ਰੁਪਈਆ ਜਿਹੜਾ ਰੋਬਡ ਕੈਸ਼ ਆ ਉਹ ਮਿਲ ਗਿਆ। Motorcycle used in crime, mobile phone, ਇਹਦੀ ਜਿਹੜੀ ਚੱਪਲ ਪਾਈ ਹੋਈ ਸੀ, ਕੈਪ ਪਾਈ ਹੋਈ ਸੀ ਡਿਊਰਿੰਗ ਦੀ ਇਨਸੀਡੈਂਟ, ਔਰ ਇਸ ਤੋਂ ਇਲਾਵਾ ਕੱਪੜੇ ਵੀ ਜਿਹੜੇ ਨੇ ਜਾ ਕੇ ਧੋ ਕੇ ਆਪਣੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਬਰਾਮਦ ਹੋਏ ਨੇ। ਹੁਣ ਵੈਪਨ ਆਫ ਆਫੈਂਸ ਅਜੇ ਬਰਾਮਦ ਹੋਣਾ ਬਾਕੀ ਹੈ।
ਸਰ, ਇੱਥੇ ਪਹਿਲਾਂ ਕੋਈ ਪਰਚਾ ਜਾਂ ਕੋਈ ਹੋਰ ਕਿਸੇ ਕੇਸ ਦੇ ਵਿੱਚ?
ਇਹਦੇ ਖਿਲਾਫ ਸਾਰੇ ਫੈਮਿਲੀ ਦੇ ਇੱਕ 323 24 ਦਾ ਨਾਰਮਲ ਹਰਟ ਦਾ, ਨੇਬਰਸ ਦੇ ਨਾਲ ਝਗੜੇ ਦਾ ਪਰਚਾ ਹੈਗਾ, ਜੋ ਕਿ 2023 ਦਾ ਹੈ, ਬੀ ਡਿਵੀਜ਼ਨ ਦਾ। ਉਸ ਤੋਂ ਇਲਾਵਾ ਇਹਦੇ ਖਿਲਾਫ ਕੋਈ ਨਹੀਂ ਹੈ। ਬਟ ਇਹਦੇ 'ਚ ਇੱਕ ਸ਼ਾਤਰ ਗੱਲ ਇਹਨੇ ਹੋਰ ਕੀਤੀ ਕਿ ਜਦੋਂ ਇਹਨੇ ਵਾਰਦਾਤ ਕਰਕੇ ਆਪਣੇ ਆਪ ਨੂੰ ਹੋਰ ਸੇਫ ਕਰਨ ਵਾਸਤੇ ਇਹਨੇ 112 ਤੇ ਕਾਲ ਕਰ ਦਿੱਤੀ ਕਿ ਮੇਰੇ ਨਾਲ ਵੀ ਸਨੈਚਿੰਗ ਹੋ ਗਈ ਹੈ ਔਰ ਮੇਰਾ ਬੈਗ ਖੋਹ ਕੇ ਲੁਟੇਰੇ ਲੈ ਗਏ ਨੇ। ਉਹ ਵੀ ਸਾਰੀ ਗੱਲ ਜਿਹੜੀ ਪੁਲਿਸ ਨੇ ਇਨਵੈਸਟੀਗੇਸ਼ਨ ਦੇ ਵਿੱਚ ਕਵਰ ਕਰਕੇ ਤੇ ਇਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਾਰੀ ਇਨਵੈਸਟੀਗੇਸ਼ਨ ਨੂੰ ਫਾਈਨਲਾਈਜ਼ ਕੀਤਾ।
ਸਰ, ਜਿੰਨਾ ਕੈਸ਼ ਦੀ ਗੱਲ ਕੀਤੀ ਗਈ ਸੀ, ਉਹ ਬਰਾਮਦ ਕਰ ਲਿਆ ਗਿਆ?
ਤਕਰੀਬਨ ਉਹੀ ਹੋ ਗਿਆ ਜੀ, ਬਟ ਉਹਨਾਂ ਨੂੰ ਅੰਦਾਜ਼ਾ ਹੀ ਸੀਗਾ because injured ਹੀ ਬਹੁਤ ਬੁਰੀ ਤਰ੍ਹਾਂ ਸੀਗੇ ਦੋਨੋਂ, ਤੇ ਉਹਨਾਂ ਨੇ ਤਕਰੀਬਨ 11 ਲੱਖ ਦੇ ਕਰੀਬ ਕਿਹਾ ਸੀ, 10.5 ਲੱਖ ਹੋ ਚੁੱਕਿਆ। ਔਰ ਅਗਰ ਆਪਾਂ ਦੇਖੀਏ ਕਿਹੜੇ ਨੋਟ ਨੇ, ਉਹ ਵੀ ਬਲੱਡ ਸਟੇਨ ਨੇ। ਸੋ ਬੜਾ ਹੀ ਅਨਫੋਰਚੂਨੇਟ ਹੈ, ਬਟ ਸਾਨੂੰ ਹਰੇਕ ਜਿਹੜਾ ਬੰਦਾ ਸਾਡੇ ਕੋਲ ਆਉਂਦਾ, ਆਪਣੇ ਪ੍ਰੀਕਾਸ਼ਨ ਸਿਕਿਉਰਿਟੀ ਦੇ ਸਭ ਨੂੰ ਲੈਣੇ ਚਾਹੀਦੇ, ਚਾਹੇ ਉਹ ਤੁਹਾਡਾ ਕਿੱਡਾ ਵੀ ਜਾਣਕਾਰ ਹੋਵੇ।
ਕਿਉਂਕਿ ਇੰਨਾ ਵੱਡਾ ਕੈਸ਼ ਸੀਗਾ, ਅੱਗੇ ਵੀ ਕੋਈ ਅਜਿਹਾ ਮਤਲਬ ਕਿਸੇ ਨਾਲ ਪੈਸੇ ਦਾ ਲੈਣ ਦੇਣ ਕਰਦਾ ਤਾਂ ਉਹਨੂੰ ਚਾਹੀਦਾ ਹੈ ਕਿ ਆਪਣੀ ਜਗ੍ਹਾ ਨੂੰ ਸੇਫ ਰੱਖੇ, ਆਪਣੀ ਜ਼ਿੰਦਗੀ ਨੂੰ ਸੇਫ ਰੱਖੇ। ਕੋਈ ਮੈਸੇਜ?
ਦੇਖੋ, ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਦੋਂ ਤੁਹਾਨੂੰ ਕਸਟਮਰ ਆ ਕੇ ਸੁਜੈਸਟ ਕਰ ਰਿਹਾ ਵੀ ਕੋਈ ਲੋਨਲੀ ਪਲੇਸ ਜਾ ਕੇ ਆਪਾਂ ਡੀਲਿੰਗ ਕਰਨੀ ਹੈ, ਤਾਂ ਸਾਡੇ ਦਿਮਾਗ 'ਚ ਜ਼ਰੂਰ ਆ ਜਾਣਾ ਚਾਹੀਦਾ, ਸ਼ੱਕ ਦਾ ਘੰਟੀ ਵੱਜਣੀ ਚਾਹੀਦੀ ਹੈ ਕਿ ਕਿਉਂ ਉੱਥੇ ਕਹਿ ਰਿਹਾ, ਜਦੋਂ ਆਮ ਨਾਰਮਲ ਜਿਹੜੀ ਸਾਡੇ ਨਾਲ ਬਿਜ਼ਨਸ ਹੁੰਦਾ ਉਹ ਸੀ ਸਾਡੇ ਦੂਸਰੀ ਜਗ੍ਹਾ ਹੀ ਹੁੰਦਾ। ਬਟ ਇਹ ਕਈ ਵਾਰੀ ਹੋ ਜਾਂਦਾ, ਇਨਸਾਨ ਕਿਹੜਾ ਕੋਈ ਇੱਦਾਂ ਸੋਚਦਾ, ਔਰ ਆਪਾਂ ਹਰੇਕ ਨੂੰ ਮਾੜਾ ਵੀ ਨਹੀਂ ਕਹਿ ਸਕਦੇ, ਬਟ it is ਮੈਂ ਸਮਝਦਾ ਬਹੁਤ ਅਨਫੋਰਚੂਨੇਟ ਹੋਇਆ ਜੋ ਵੀ ਹੋਇਆ।
ਮਿਹਰਬਾਨੀ ਸਰ। ਅਸੀਂ ਤੁਹਾਨੂੰ ਦੱਸ ਦਈਏ ਕਿ ਹਾਲਗੇਟ ਦੇ ਅੰਦਰ ਨੋਟ ਬਦਲਣ ਵਾਲੇ ਪਿਓ ਪੁੱਤ ਦੇ ਉੱਪਰ ਜਾਨਲੇਵਾ ਹਮਲਾ ਹੋਇਆ, ਜਿਸ ਦੇ ਵਿੱਚ ਪਿਤਾ ਦੀ ਮੌਤ ਹੋ ਚੁੱਕੀ ਹੈ ਤਾਂ ਪੁੱਤਰ ਇਸ ਵੇਲੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਦੋਸ਼ੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਸੀਂ ਦੇਖਦੇ ਰਹੋ NTV Punjab, Himachal, Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।